ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਤਮਿਕ ਗੁਣਾਂ ਦੇ ਵਿਸ਼ੇ ਵਿੱਚ ਸੰਤੋਖ ਗੁਣ ਤੇ ਵਿਚਾਰ ਕਰਾਂਗੇ। ਤੋ ਸੰਤੋਖ ਇੱਕ ਬਹੁਤ ਵੱਡਾ ਗੁਣ ਹੈ, ਰੱਬੀ ਗੁਣ ਹੈ ਸੰਤੋਖ। ਸੰਤੋਸ਼ ਦਾ ਅਗਰ ਅਸੀਂ ਬੜੇ ਸਾਦੇ ਜਿਹੇ ਲਫ਼ਜ਼ਾਂ ਵਿੱਚ ਵਿਆਖਿਆ ਕਰੀਏ, ਤੇ ਇਹ ਹੈ ਵੀ ਪ੍ਰਭੂ ਵੱਲੋਂ ਜੋ ਬਖਸ਼ਿਸ਼ ਹੋਵੇ, ਪ੍ਰਭੂ ਵੱਲੋਂ ਸਾਡੇ ਜੀਵਨ ਦੀ ਸੁਵਿਧਾਵਾਂ ਵਾਸਤੇ ਜੋ ਵੀ ਰੱਬੀ ਬਖਸ਼ਿਸ਼ਾਂ ਸਾਨੂੰ ਪ੍ਰਾਪਤ ਹੋਣ, ਉਹਨਾਂ ਵਿੱਚ ਹੀ ਸੰਤੁਸ਼ਟ ਰਹਿਣਾ, ਬਹੁਤਾ ਲੋਭ ਲਾਲਚ ਨਾ ਕਰਨਾ, ਬੜੀ ਸੰਸਾਰੀ ਰੀਸ ਦੌੜ ਵਿੱਚ ਨਾ ਪੈ ਜਾਣਾ, ਬਈ ਫਲਾਣਾ ਇਹ ਪ੍ਰਾਪਤ ਕਰ ਗਿਆ ਤੇ ਮੈਨੂੰ ਨਹੀਂ ਹੋਇਆ। ਇਹ ਜਿਹੜੀ ਇੱਕ ਲਾਲਸਾ ਹੈ ਸੰਸਾਰ ਦੀ ਦੇਖਾ ਦੇਖੀ, ਇਹ ਸੰਤੋਖ ਦੇ ਉਲਟ ਔਗਣ ਹੈ। ਤੋ ਇਹ ਲਾਲਸਾ ਨਾ ਕਰਨੀ, ਇੱਕ ਮਨ ਨੂੰ ਟਿਕਾਊ ਵਿੱਚ ਰੱਖਣਾ, ਜੋ ਖਾਣ ਨੂੰ ਮਿਲਿਆ, ਪਹਿਨਣ ਨੂੰ ਮਿਲਿਆ, ਰਹਿਣ ਨੂੰ ਮਿਲਿਆ, ਜੈਸੇ ਰੱਬ ਵੱਲੋਂ ਜੋ ਸੁੱਖ ਮਿਲੇ, ਉਹਨਾਂ ਵਿੱਚ ਹੀ ਸੰਤੋਖੀ ਰਹਿਣਾ, ਉਹਨਾਂ ਵਿੱਚ ਹੀ ਟਿਕਾਊ ਵਿੱਚ ਰਹਿਣਾ ਤੇ ਬਹੁਤਾ ਲੋਭ ਲਾਲਚ ਨਾ ਕਰਨਾ, ਇਹ ਗੁਣ ਹੈ ਸੰਤੋਖ ਦਾ। ਤੋ ਸੱਪ ਪੜਾਈ ਪਾਈਐ ਬਿਖ ਅੰਤਰ ਮਨ ਰੋਸ। ਅਗਰ ਕਿਸੇ ਦੇ ਬੰਦੇ ਦੇ ਅੰਦਰ ਸੰਤੋਸ਼ ਨਹੀਂ ਹੈ ਤੇ ਉਸ ਦੀ ਪੋਜੀਸ਼ਨ ਇਹ ਹੈ ਕਿ ਜਿਵੇਂ ਕਿਸੇ ਸੱਪ ਨੂੰ ਅਸੀਂ ਕਿਸੇ ਚੀਜ਼ ਵਿੱਚ ਬੰਦ ਕਰ ਦਈਏ ਤੇ ਸੋਚੀਏ ਵੀ ਬੰਦ ਕਰ ਦਿੱਤਾ ਤੇ ਜ਼ਹਿਰ ਖਤਮ ਹੋ ਗਿਆ, ਨਹੀਂ। ਉਹ ਜਿਸ ਚੀਜ਼ ਵਿੱਚ ਉਸ ਨੂੰ ਅਸੀਂ ਕਿਸੇ ਟੋਕਰੀ ਵਿੱਚ ਬੰਦ ਕਰਾਂਗੇ, ਉਹ ਸਣੇ ਜ਼ਹਿਰ ਦੇ ਹੀ ਬੰਦ ਹੋਵੇਗਾ ਉੱਥੇ, ਤੇ ਜਦੋਂ ਕੱਢਾਂਗੇ ਉਸੇ ਵੇਲੇ ਉਹ ਆਪਣੀ ਕਾਰਵਾਈ ਜਿਹੜੀ ਹੈ ਉਹ ਕਰ ਜਾਵੇਗਾ। ਇਸ ਤਰ੍ਹਾਂ ਜਿਸ ਬੰਦੇ ਦੇ ਅੰਦਰ ਸੰਤੋਖ ਨਹੀਂ ਹੈ, ਲੋਭ ਲਾਲਚ ਹੋਰ ਔਗਣ ਹਨ, ਉਹ ਉਹਦੇ ਅੰਦਰ ਹੀ ਸਭ ਕੁਝ, ਉਹ ਜ਼ਹਿਰ ਜਿਹੜਾ ਵਿਕਾਰਾਂ ਦਾ ਅੰਦਰ ਹੀ ਲੁਕਿਆ ਰਹਿੰਦਾ ਹੈ। ਤੇ ਸੰਤੋਖ ਰੂਪੀ ਜਿਹੜਾ ਅੰਮ੍ਰਿਤ ਰੂਪੀ ਗੁਣ ਹੈ, ਇਹ ਪ੍ਰਗਟ ਨਹੀਂ ਹੁੰਦਾ। ਪੂਰਬ ਲਿਖਿਆ ਪਾਈਐ, ਕਿਸ ਨੂੰ ਦੀਜੈ ਦੋਸ਼। ਹੁਣ ਕਿਸੇ ਨੂੰ ਦੋਸ਼ ਵੀ ਨਹੀਂ ਦਿੱਤਾ ਜਾ ਸਕਦਾ। ਬੰਦੇ ਆਪਣੇ ਪੂਰਬਲੇ ਕੀਤੇ ਕਰਮਾਂ ਦੇ ਆਧਾਰ ਤੇ ਹੀ ਸੁਭਾਅ ਵੈਸਾ, ਸੰਸਕਾਰ ਵੈਸੇ ਬਣ ਕੇ ਵੈਸੀ ਸੋਚ ਮਨੋਬਿਰਤੀ ਵਾਲਾ ਬੰਦਾ ਬਣ ਜਾਂਦਾ ਹੈ। ਗੁਰਮੁਖ ਗਾਰੁੜ ਜੇ ਸੁਣੇ, ਮੰਨੇ ਨਾਉ ਸੰਤੋਸ਼। ਤੇ ਜੇ ਬੰਦਾ, ਹਾਂ, ਇਹ ਇੱਕ ਇਲਾਜ ਹੈ ਕਿ ਜੇ ਬੰਦਾ ਗੁਰਮੁਖ ਬਣ ਜਾਏ, ਗੁਰੂ ਨੂੰ ਧਾਰਨ ਕਰਕੇ ਗੁਰੂ ਦੇ ਹੁਕਮਾਂ ਅਨੁਸਾਰ ਜੀਵਨ ਗੁਜ਼ਾਰਨਾ ਸ਼ੁਰੂ ਕਰ ਦੇ, ਤੇ ਗੁਰੂ ਦਾ ਗਾਰੜੂ ਮੰਤਰ, ਭਾਵ ਕਿਸੇ ਨੂੰ ਸੱਪ ਦਾ ਜ਼ਹਿਰ ਚੜ੍ਹ ਜਾਏ ਤੋ ਗਾਰੜੂ ਜਾਂ ਗਾਡੀ ਮੰਤਰ ਪੜ੍ਹ ਕੇ ਮਾਂਦਰੀ ਲੋਕ ਉਹਦਾ ਜ਼ਹਿਰ ਉਤਾਰਦੇ ਹਨ। ਤੇ ਗੁਰਮੁਖ ਬਣਿਆ ਜਿਹੜੀ ਗੁਰੂ ਦੀ ਬਾਣੀ ਰੂਪੀ ਗੁਰਮੰਤਰ ਮਿਲਦਾ ਹੈ, ਇਹ ਉਹ ਗਾਰੜੂ ਮੰਤਰ ਹੈ, ਜੇ ਸੁਣੇ ਮੰਨੇ ਨਾਉ ਸੰਤੋਸ਼। ਜੇ ਉਸ ਗੁਰੂ ਦੀ ਬਾਣੀ ਨੂੰ ਸੁਣੇ, ਮੰਨੇ, ਤੇ ਫਿਰ ਨਾਉ ਸੰਤੋਸ਼, ਫਿਰ ਸੰਤੋਸ਼ੀ ਸੁਭਾਅ ਵਾਲਾ ਬੰਦਾ ਸੰਤੋਖੀ ਕਿਹਾ ਜਾ ਸਕਦਾ ਹੈ।
ਤੋ ਜਪਜੀ ਸਾਹਿਬ ਵਿੱਚ ਸੰਤੋਖ ਗੁਣ ਨੂੰ ਵਾਰ-ਵਾਰ ਦ੍ਰਿੜ ਕਰਵਾਇਆ, ਸੁਣਿਐ ਸਤ ਸੰਤੋਖ ਗਿਆਨ। ਬਈ ਨਾਮ ਨੂੰ ਸੁਣਨ ਕਰਕੇ ਸਤ ਅਤੇ ਸੰਤੋਖ, ਦਾਨੀ ਸੁਭਾਅ ਬਣਦਾ ਹੈ, ਸੰਤੋਖੀ ਸੁਭਾਅ ਬਣਦਾ ਹੈ। ਇਹ ਗਿਆਨ ਪ੍ਰਾਪਤ ਹੁੰਦਾ ਹੈ ਕਿ ਸੰਤੋਖ ਬਹੁਤ ਵੱਡਾ ਗੁਣ ਹੈ। ਤੇ ਪਰਮਾਤਮਾ ਨੇ ਵੀ ਇਹ ਜਿਹੜੀ ਸ੍ਰਿਸ਼ਟੀ ਸਾਜ ਕੇ ਇੰਨੇ ਇੰਨੇ ਵੱਡੇ ਗ੍ਰਹਿ, ਇਹ ਇੰਨੀ ਵੱਡੀ ਭਾਰੀ ਧਰਤੀ, ਇਹ ਥੰਮੀ ਹੋਈ ਹੈ, ਇਹ ਖਿਆਲ ਸੀ। ਕਿਸੇ ਨੇ ਕਿਹਾ ਜੀ ਸ਼ੇਸ਼ਨਾਗ ਨੇ ਆਪਣੇ ਫਣ ਤੇ ਚੁੱਕੀ ਹੋਈ ਹੈ, ਕਿਸੇ ਨੇ ਕਿਹਾ ਜੀ ਧਰਤੀ ਥੱਲੇ ਇੱਕ ਧੌਲ ਬੈਲ ਹੈ, ਦਾਂਦ, ਇੱਕ ਬਲਦ, ਜਿਸ ਨੇ ਇਸ ਨੂੰ ਚੁੱਕ ਕੇ ਰੱਖਿਆ ਹੋਇਆ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ, ਨਹੀਂ, ਨਾ ਕੋਈ ਐਸਾ ਬੈਲ ਹੈ ਤੇ ਨਾ ਕੋਈ ਐਸਾ ਕੋਈ ਸ਼ੇਸ਼ਨਾਗ ਹੈ ਜਿਹੜੀ ਆਪਣੇ ਫਣ ਉੱਤੇ ਇਸ ਧਰਤੀ ਨੂੰ ਚੁੱਕਿਆ ਹੋਇਆ ਹੈ, ਬਲਕਿ ਧੌਲ ਧਰਮ ਦਇਆ ਕਾ ਪੂਤ। ਪਰਮਾਤਮਾ ਦੇ ਇੱਕ ਨਿਯਮ ਹਨ, ਧਰਮ ਰੂਪੀ ਨਿਯਮ ਹੈ, ਜਿਸ ਲਈ ਦਇਆ ਕਰਕੇ ਉਸਨੇ ਉਹ ਨਿਯਮ ਬੱਧ ਇਸ ਸਭ ਸੰਸਾਰ ਦੀ ਹਰ ਵਸਤੂ ਬਣਾਈ ਹੋਈ ਰੱਖੀ ਹੋਈ ਹੈ। ਤੇ ਸੰਤੋਖ ਥਾਪ ਰੱਖਿਆ ਜਿਨ ਸੂਤ, ਤੇ ਉਸ ਦਇਆ ਰੂਪੀ ਧਰਮ ਦੇ ਅਧੀਨ ਸੰਤੋਖ ਉਹਦਾ ਪੁੱਤਰ ਹੈ ਕਿ ਜਦੋਂ ਬੰਦਾ ਧਰਮੀ ਹੋਵੇਗਾ, ਦਿਆਲੂ ਹੋਵੇਗਾ, ਤਾਂ ਉਹਦੇ ਵਿੱਚ ਸੰਤੋਖ ਵੀ ਆਵੇਗਾ। ਜਿਹਦੇ ਵਿੱਚ ਨਿਰਦਈਪਣ ਹੈ, ਜਿਹੜਾ ਬੇਧਰਮਾ ਹੈ, ਉਹਦੇ ਸੰਤੋਖ ਕਿੱਥੋਂ ਆਉਣਾ ਹੈ? ਤੇ ਉਹਦੇ 'ਚ ਸੰਤੋਖ ਉਹਦੇ ਵਿੱਚੋਂ ਪੈਦਾ ਹੁੰਦਾ ਹੈ। ਤੇ ਸੰਤੋਖ ਥਾਪ ਰੱਖਿਆ ਜਿਨ ਸੂਤ, ਉਸ ਪਰਮਾਤਮਾ ਨੇ ਸੰਤੋਖ ਦੇ ਰਾਹੀਂ ਦਇਆ ਕਰਕੇ ਤੇ ਆਪਣੇ ਧਾਰਮਿਕ ਨਿਯਮ, ਆਪਣੇ ਰੱਬੀ ਨਿਯਮਾਂ ਅਨੁਸਾਰ ਇਹਨਾਂ ਸਾਰਿਆਂ ਗ੍ਰਹਿਆਂ ਨੂੰ, ਧਰਤੀ ਆਕਾਸ਼ ਨੂੰ ਬੰਨ੍ਹ ਕੇ ਰੱਖਿਆ ਹੋਇਆ। ਯਾਨੀ ਇਹ ਐਡਾ ਵੱਡਾ ਗੁਣ ਹੈ ਸੰਤੋਖ। ਸੰਤੋਖੀ ਬੰਦਾ ਬਹੁਤ ਕੁਝ ਸਵਾਰ ਸਕਦਾ ਹੈ, ਪਰ ਲੋਭੀ ਬੰਦਾ ਵਿਗਾੜ ਹੀ ਸਕਦਾ, ਸਵਾਰ ਕੁਝ ਨਹੀਂ ਸਕਦਾ। ਫਿਰ ਅੱਗੇ ਜਾ ਕੇ ਜਦੋਂ ਜੋਗੀਆਂ ਦੇ ਫਿਰਕੇ ਨੂੰ ਸੰਬੋਧਨ ਹੋਏ, ਜਿਹੜੀ ਪੌੜੀ ਹੈ, ਮੁੰਦਾਂ ਸੰਤੋਖ ਸਰਮ ਪਦ ਝੋਲੀ, ਇੱਥੇ ਵੀ ਮੁੰਦਰਾਂ ਨੂੰ ਸੰਤੋਖ ਰੂਪੀ ਗੁਣ ਗ੍ਰਹਿਣ ਕਰਨ ਦੀ ਗੱਲ ਕਹੀ। ਇੱਥੇ ਅਸੀਂ ਕਈ ਦਫਾ ਕਹਿੰਦੇ ਹਾਂ ਸੰਤੋਖ ਦੀਆਂ ਮੁੰਦਰਾਂ, ਸੰਤੋਖ ਦੀਆਂ ਕੋਈ ਮੁੰਦਰਾਂ ਨਹੀਂ ਹੁੰਦੀਆਂ ਯਾਰ। ਮੁੰਦਰਾਂ ਜਾਂ ਲੋਹੇ ਦੀ ਹੁੰਦੀਆਂ ਨੇ, ਚਾਂਦੀ ਦੀ ਹੁੰਦੀਆਂ ਨੇ, ਸੋਨੇ ਦੀ ਹੋ ਸਕਦੀਆਂ ਨੇ। ਸੰਤੋਖ ਦੀਆਂ ਕੋਈ ਮੁੰਦਰਾਂ ਨਹੀਂ ਹੁੰਦੀਆਂ। ਇੱਥੇ ਮੁੰਦਾਂ ਸੰਤੋਖ ਦਾ ਮਤਲਬ ਹੈ ਮੁੰਦਰਾਂ ਪਾਉਣ ਦੀ ਲੋੜ ਨਹੀਂ, ਮੁੰਦਾਂ ਦੀ ਥਾਂ ਸੰਤੋਖ ਗੁਣ ਗ੍ਰਹਿਣ ਕਰਨ ਦੀ ਲੋੜ ਹੈ। ਅਗਰ ਅੰਦਰ ਸੰਤੋਖ ਗੁਣ ਨਹੀਂ ਹੈ ਤੇ ਮੁੰਦਾਂ ਪਾਉਣ ਦਾ ਕੋਈ ਫਾਇਦਾ ਨਹੀਂ। ਸਰਮ ਪਦ ਝੋਲੀ, ਤੇ ਝੋਲੀ ਸ਼ਰਮ ਪਦ ਦੀ ਧਾਰਨ ਕਰਨੀ ਹੈ, ਨਹੀਂ, ਇਹ ਨਹੀਂ। ਸ਼ਰਮ ਪਦ ਦੀ ਕੋਈ ਝੋਲੀ ਨਹੀਂ ਹੁੰਦੀ। ਸ਼ਰਮ ਪਦ ਗੁਣ ਹਨ, ਇਹ ਗੁਣ ਗ੍ਰਹਿਣ ਕਰਨੇ ਨੇ, ਉਹ ਝੋਲੀ ਧਾਰਨ ਦੀ ਲੋੜ ਨਹੀਂ ਹੈ ਜਿਹੜੀ ਜੋਗੀਆਂ ਨੇ ਚੁੱਕੀ ਹੁੰਦੀ ਹੈ। ਧਿਆਨ ਕੀ ਕਰੇ ਵਿਭੂਤ, ਬਈ ਧਿਆਨ ਦੀ ਵਿਭੂਤ ਲਾ, ਇਹ ਅਰਥ ਨਹੀਂ ਹੈ। ਧਿਆਨ ਦੀ ਕੋਈ ਵਿਭੂਤ ਨਹੀਂ ਹੁੰਦੀ। ਵਿਭੂਤ ਸੁਆਹ ਹੁੰਦੀ ਹੈ ਜਿਹੜੀ ਬਦਨ ਨੂੰ ਮਲਦੇ ਨੇ। ਤੋ ਇੱਥੇ ਭਾਵ ਹੈ ਕਿ ਧਿਆਨ ਕੀ ਕਰੇ, ਵੀ ਧਿਆਨ ਕਰ, ਵਿਭੂਤ ਤੂੰ ਧਿਆਨ ਨੂੰ ਆਪਣੀ ਵਿਭੂਤ ਬਣਾ, ਉਹ ਵਿਭੂਤ ਕਰਨ ਦੀ ਲੋੜ ਨਹੀਂ, ਉਸ ਵਿਭੂਤ ਦੀ ਕੋਈ ਲੋੜ ਨਹੀਂ। ਪ੍ਰਭੂ ਵਿੱਚ ਧਿਆਨ ਜੋੜ, ਬਸ ਤੇਰੇ ਲਈ ਇਹੀ ਵਿਭੂਤ ਹੈ। ਤੋ ਇੱਥੇ ਵੀ ਸੰਤੋਖ ਰੂਪੀ ਗੁਣ ਨੂੰ ਮਹੱਤਤਾ ਦਿੱਤੀ ਹੈ।
ਰਤਾ ਪਹਿਨਣ ਮਨ ਰਤਾ, ਸੁਪੇਦੀ ਸਤ ਦਾਨ। ਬਈ ਬੰਦਾ ਸੋਹਣੇ ਸੋਹਣੇ ਡਰੈਸ, ਲਾਲ ਰੰਗ, ਚਿੱਟੇ ਰੰਗ, ਆਪਣੇ ਮਨ ਭਾਉਂਦੇ ਰੰਗ ਡਰੈਸ ਪਹਿਨਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ, ਜੇ ਰੱਤਾ ਪਹਿਨਣਾ ਹੀ ਤੇ ਰੱਤਾ ਪਹਿਨਣ ਮਨ ਰੱਤਾ, ਮਨ ਨੂੰ ਰੱਬ ਦੇ ਰੰਗ ਵਿੱਚ ਰੰਗਿਆ ਹੋਵੇ ਤੇ ਮਾਨੋ ਲਾਲ ਰੰਗ ਦੀ ਪੁਸ਼ਾਕ ਵਾਲਾ ਬੰਦਾ ਸੁੱਖ ਪ੍ਰਾਪਤ ਕਰਦਾ। ਸੁਪੇਦੀ ਸਤ ਦਾਨ, ਆਪਣਾ ਦਾਨੀ ਸੁਭਾਅ, ਦਾਨੀ ਸੁਭਾਅ ਔਰ ਸਤ ਵਾਲਾ ਸੁਭਾਅ ਰੱਖਿਆ ਜਾਏ ਤੇ ਇਹ ਮਾਨੋ ਸਫੇਦ ਕੱਪੜੇ ਪਹਿਨਣ ਦੇ ਵਾਲਾ ਸੁੱਖ ਮਿਲਦਾ ਹੈ। ਨੀਲੀ ਸਿਆਹੀ ਕਦਾ ਕਰਨੀ, ਪਹਿਰਨ ਪਹਿਰ ਧਿਆਨ। ਤੇ ਜਿਹੜੇ ਸਾਡੇ ਪਹਿਰਨ ਹਨ ਜੋ ਪਹਿਨਦੇ ਹਾਂ, ਇਹ ਨੀਲੀ ਸਿਆਹੀ ਯਾਨੀ ਆਪਣੇ ਅੰਦਰੋਂ ਬੁਰਾਈ ਜਿਹੜੀ ਹੈ ਇਸ ਨੂੰ, ਕਾਲਖ ਨੂੰ ਦੂਰ ਕਰਨਾ, ਵਿਕਾਰਾਂ ਦੀ, ਮੋਹ ਮਾਇਆ ਦੀ, ਇਹ ਮਾਨੋ ਚੰਗਾ ਸਾਡੇ ਲਈ ਪਹਿਰਨ ਪਹਿਰ ਧਿਆਨ। ਕਮਰਬੰਦ ਸੰਤੋਖ ਕਾ, ਕਮਰਬੰਦ ਹੁੰਦਾ ਜਿਹੜੇ ਸਾਡੇ ਗਾਤਰੇ ਨੇ ਜਾਂ ਕਮਰ ਕੱਸਾ ਜਿਹੜਾ ਹੁੰਦਾ ਜਿਸ ਨੂੰ ਕਮਰ ਕੱਸਾ, ਕਮਰਬੰਦ ਸੰਤੋਖ ਕਾ, ਸੰਤੋਖ ਦਾ ਕਮਰ ਕਸ, ਭਾਵ ਕਮਰ ਕੱਸੇ ਦੀ ਥਾਂ ਤੂੰ ਅਗਰ ਆਪਣੇ ਵਿੱਚ ਸੰਤੋਖ ਗੁਣ ਪੈਦਾ ਕਰ ਲਵੇਂ ਤੇ ਇਸ ਖਾਲੀ ਬਾਹਰਲੀ ਭੇਖ ਦੀ ਵੀ ਤੈਨੂੰ ਲੋੜ ਨਹੀਂ ਰਹੇਗੀ। ਬਾਹਰਲਾ ਭੇਖ ਆਤਮ ਗੁਣ ਪੈਦਾ ਨਹੀਂ ਕਰੇਗਾ। ਸੰਤੋਖ ਰੂਪੀ ਗੁਣ ਜਿਹੜਾ ਹੈ, ਇਹ ਆਤਮ ਗੁਣ ਹੈ, ਇਹਨੂੰ ਧਾਰਨ ਕਰਨ ਦੀ ਲੋੜ ਹੈ। ਤੋ ਇੱਥੇ ਵੀ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਦਾ ਤਨ ਪੀੜੀਐ ਮਨ ਮੇਂ ਚਲੇ ਵਿਕਾਰ। ਭਾਈ, ਖਾਲੀ ਸੋਹਣੇ ਪਹਿਨਣ ਨਾਲ ਕੱਖ ਨਹੀਂ ਹੋਣਾ। ਐਸਾ ਪਹਿਨਣਾ ਜਿਹੜਾ ਹੈ ਉਹ ਖੁਆਰੀ ਹੀ ਕਰਦਾ ਹੈ, ਜਿਹਦੇ ਨਾਲ ਤਨ ਰੋਗੀ ਹੋ ਜਾਏ ਜਾਂ ਆਪਣਾ ਮਨ ਜਾਂ ਕਿਸੇ ਦਾ ਮਨ ਐਸੇ ਸਾਡੇ ਭੈੜੇ ਲਿਬਾਸ ਨੂੰ ਦੇਖ ਕੇ ਵਿਕਾਰੀ ਹੋ ਜਾਏ। ਤੋ ਅਸੀਂ ਪਹਿਨਣਾ ਉਹ ਹੈ ਜਿਹਦੇ ਨਾਲ ਆਪਣੇ ਵਿੱਚ ਵੀ ਨਿਮਰਤਾ ਕਾਇਮ ਰਹੇ, ਆਪਣੇ ਵਿੱਚ ਹੀ ਸ਼ਰਮ ਹਯਾ ਕਾਇਮ ਰਹੇ ਤੇ ਦੂਜੇ ਦੇ ਮਨ ਵਿੱਚ ਵੀ ਸ਼ਰਮ ਹਯਾ ਆਵੇ ਸਾਡੇ ਲਿਬਾਸ ਨੂੰ ਦੇਖ ਕੇ। ਤੋ ਇੱਥੇ ਵੀ ਸੰਤੋਖ ਰੂਪੀ ਗੁਣ ਨੂੰ ਮਾਨਤਾ ਦਿੱਤੀ ਹੈ। ਅੱਜ ਸਮਾਜ 'ਚ ਜਿਹੜੀ ਲੁੱਟ ਖਸੁੱਟ ਪਈ ਹੋਈ ਹੈ ਨਾ, ਚੋਰ ਬਜ਼ਾਰੀ, ਰਿਸ਼ਵਤਖੋਰੀ, ਮੁਨਾਫਾਖੋਰੀ, ਜ਼ਖੀਰਾ ਅੰਦੋਜ਼ੀ, ਸਮਗਲਿੰਗ, ਜਿਤਨੇ ਵੀ ਮਾੜੇ ਕਰਮ ਹੋ ਰਹੇ ਨੇ ਧਨ ਦੌਲਤ ਦੀ ਕਮਾਈ ਦੇ ਲਈ, ਉਹ ਸਾਰੇ ਬੇਸੰਤੋਖੇ ਦੇ ਕਾਰਨ ਹੀ, ਉਹਦੇ ਸੰਤੋਖ ਗੁਣ ਨਾ ਹੋਣ ਦੇ ਕਾਰਨ ਹੀ ਇਹ ਸਾਰੀਆਂ ਬੁਰਾਈਆਂ ਨੇ। ਇੱਕ ਸੰਤੋਖ ਰੂਪੀ ਗੁਣ ਅਗਰ ਇਨਸਾਨ ਧਾਰਨ ਕਰ ਲੈਣ ਤੇ ਸੰਸਾਰ 'ਚੋਂ ਇਹ ਸਾਰੀਆਂ ਬੁਰਾਈਆਂ ਮਿਟ ਜਾਂਦੀਆਂ ਨੇ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਵੀ ਜਿਹੜੀਆਂ ਸੁਹਾਗਣਾਂ ਨੇ, ਗੁਰਮੁਖ ਜੀਵ ਇਸਤਰੀਆਂ ਨੇ, ਉਹਨਾਂ ਨੇ ਪਰਮਾਤਮਾ ਦੇ ਮਿਲਾਪ ਦਾ ਆਨੰਦ ਕਿਵੇਂ ਮਾਣਿਆ? ਸਵਾਲ ਹੈ, ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਤੋ ਸਹਿਜ ਸੰਤੋਖ ਸ਼ਿੰਗਾਰੀਆਂ ਮਿੱਠਾ ਬੋਲਣੀ। ਇੱਥੇ ਵੀ ਸੰਤੋਖ ਗੁਣ ਨੂੰ ਕਿਹਾ ਵੀ ਸਹਿਜ ਸੰਤੋਖ ਨਾਲ ਜਿਹੜੀਆਂ ਸ਼ਿੰਗਾਰੀਆਂ ਨੇ, ਇਸ ਗੁਣ ਨਾਲ ਜਿਹੜੀਆਂ ਸ਼ਿੰਗਾਰੀਆਂ ਨੇ, ਮਿੱਠਾ ਬੋਲਣੀ, ਮਿੱਠੇ ਬੋਲ ਬੋਲਦੀਆਂ ਨੇ। ਪਿਰ ਰਸਾਲੂ ਤਾਂ ਮਿਲਿਆ ਜਾਂ ਗੁਰ ਕਾ ਸ਼ਬਦ ਸੁਣੀ। ਉਹ ਰਸਲਾ ਪਰਮਾਤਮਾ, ਰੰਗਲਾ ਪਰਮਾਤਮਾ ਤਾਂ ਮਿਲਦਾ ਹੈ, ਤਾਂ ਮਿਲਿਆ ਜਾਂ ਗੁਰ ਕਾ ਸ਼ਬਦ ਸੁਣੀ, ਜੇ ਗੁਰੂ ਦੇ ਸ਼ਬਦ ਨੂੰ ਸੁਣੀਏ। ਤੇ ਗੁਰੂ ਜੀ ਦਾ ਸ਼ਬਦ ਸੁਣੀਏ ਤੇ ਉਹਦੇ ਚੋਂ ਸਾਨੂੰ ਦਇਆ, ਧਰਮ, ਸੰਤੋਖ ਰੂਪੀ ਜਿਹੜੇ ਗੁਣ ਹਨ, ਇਹ ਸੁਣਨ ਨੂੰ ਮਿਲਦੇ ਨੇ ਵੀ ਇਹ ਧਾਰਨ ਕਰਨ ਦੀ ਲੋੜ ਹੈ। ਸਤ ਸੰਤੋਖ ਦਇਆ ਕਮਾਵੈ, ਇਹ ਕਰਨੀ ਸਾਰ।
ਸ੍ਰੇਸ਼ਟ ਕਰਨੀ ਇਹ ਹੈ, ਕਰਨੀ ਯਾਨੀ ਆਚਰਨ, ਉੱਚੀ ਜੀਵਨੀ, ਉੱਚਾ ਆਚਰਨ ਇਹ ਹੈ ਕਿ ਸਤ ਸੰਤੋਖ ਦਇਆ ਕਮਾਵੇ। ਸਤ ਰੂਪੀ ਗੁਣ, ਸੰਤੋਖ, ਸਤ ਦੀ ਵਿਚਾਰ ਅਸੀਂ ਕੱਲ੍ਹ ਕਰਕੇ ਹਟੇ ਹਾਂ। ਸਤ ਅਤੇ ਸੰਤੋਖ ਤੇ ਦਇਆ, ਇਹ ਕਮਾਈਆਂ ਕਰੇ। ਆਪ ਛੋਡ ਸਭ ਹੋਇ ਰਹਿਣਾ, ਜਿਸ ਦੇ ਪ੍ਰਭ ਨਿਰੰਕਾਰ। ਜਿਸ ਨੂੰ ਪਰਮਾਤਮਾ ਇਹ ਗੁਣਾਂ ਦੀ ਦਾਤ ਬਖਸ਼ਦਾ, ਸਤ ਸੰਤੋਖ ਆਦਿ ਦੀ, ਆਪ ਛੋਡ ਸਭ ਹੋਇ ਰਹਿਣਾ। ਉਹ ਆਪਣਾ ਆਪਾ ਤਿਆਗ ਕੇ, ਆਪਣੀ ਖੁਦਗਰਜ਼ੀ ਤਿਆਗ ਕੇ ਸਾਰੇ ਸੰਸਾਰ ਦੇ ਚਰਨਾਂ ਦੀ ਧੂੜ ਮੰਗਦਾ, ਭਾਵ ਸਾਰੇ ਸੰਸਾਰ ਦੇ ਸੁੱਖ ਮੰਗਦਾ ਹੈ। ਉਹ ਬੇਸੰਤੋਖਾ ਹੋ ਕੇ ਆਪਣੀ ਖੁਦਗਰਜ਼ੀ ਲਈ ਆਪਣੇ ਮਤਲਬੀ ਲੋਕਾਂ ਨੂੰ ਨਹੀਂ ਲੁੱਟਦਾ ਫਿਰਦਾ। ਫਿਰ ਧਰਮੀ ਬੰਦੇ ਦੀ ਨਿਸ਼ਾਨੀ ਹੈ, ਉਹ ਲੁੱਟ ਖਸੁੱਟ ਨਹੀਂ ਕਰਦੇ, ਉਹ ਦੁਨਿਆਵੀ ਕਿਸੇ ਲੋਭ ਲਾਲਚ ਦੀ ਪਦਵੀਆਂ ਲਈ ਹੱਥ ਪੈਰ ਨਹੀਂ ਮਾਰਦੇ ਫਿਰਦੇ। ਅੱਜ ਤੇ ਇਹ ਹਾਲਤ ਹੈ ਕਿ ਲੋਭ ਲਾਲਚ ਵਿੱਚ ਆਏ ਹੋਏ ਬੰਦੇ ਧਾਰਮਿਕ ਗ੍ਰੰਥਾਂ ਦੀ ਵਿੱਦਿਆ ਨੂੰ ਇੱਕ ਵਪਾਰ ਬਣਾ ਕੇ ਬੈਠੇ ਹੋਏ ਨੇ। ਕੀਰਤਨ ਕਰਨਾ ਤੇ ਉਹ ਇੱਕ ਰੋਜ਼ੀ ਰੋਟੀ ਲਈ, ਪਾਠ ਕਰਨੇ ਤੇ ਰੋਜ਼ੀ ਰੋਟੀ ਲਈ, ਕਦੇ ਅਰਥ ਨਹੀਂ ਪੜ੍ਹਨੇ, ਕਦੇ ਸ਼ੁੱਧ ਪਾਠ ਕਰਨ ਦੀ, ਸ਼ੁੱਧ ਕੀਰਤਨ ਕਰਨ ਦੀ ਨਹੀਂ ਸੋਚਣੀ, ਕੀਰਤਨ ਦੀ ਮਰਿਆਦਾ ਦੀ ਪਰਵਾਹ ਨਹੀਂ ਕਰਨੀ, ਕਿ ਗੱਲ ਤੇ ਪੈਸੇ ਕਮਾਉਣ ਨਾਲ ਹੈ। ਉਹ ਜੈਸਾ ਕੈਸਾ ਹੋ ਜਾਵੇ, ਦੁਨੀਆ ਵੈਸਾ ਸੁਣ ਲੈਂਦੀ ਹੈ ਚੁੱਪ ਕਰਕੇ, ਕੋਈ ਪੁੱਛਣ ਵਾਲਾ ਨਹੀਂ, ਕੋਈ ਟੋਕਣ ਰੋਕਣ ਵਾਲਾ ਨਹੀਂ। ਤੋ ਇਹ ਸੰਤੋਖੀ ਗੁਣ ਨਹੀਂ ਹਨ। ਅਸੀਂ ਧਰਮ ਦੇ ਮਾਰਗ ਨੂੰ ਵੀ ਇੱਕ ਬਿਜ਼ਨਸ ਬਣਾ ਲਈਏ, ਵਪਾਰ ਬਣਾ ਲਈਏ, ਇਹ ਸੰਤੋਖੀ ਸੁਭਾਅ ਨਹੀਂ ਹੈ, ਇਹ ਲੋਭੀ ਸੁਭਾਅ ਹੈ, ਇਹ ਲਾਲਚੀ ਸੁਭਾਅ ਹੈ। ਨਾਮ ਸਲਾਹੀ ਰੰਗ ਸਿਉ ਗੁਰ ਕੈ ਸ਼ਬਦ ਸੰਤੋਖ। ਇਹ ਨਾਮ ਦੀ ਸਲਾਹ ਤਾਂ ਹੋਣੀ ਹੈ, ਨਾਮ ਦਾ ਲਹਿਰ ਅੰਦਰ ਚਾਂ ਚੱਲਣੀ ਹੈ, ਜੇ ਨਾਮ ਸਲਾਹੀ ਰੰਗ ਸਿਉ, ਉਸ ਪਰਮਾਤਮਾ ਰੰਗ ਵਿੱਚ ਰੰਗੀਜ ਕੇ ਇਹ ਨਾਮ ਦੀ ਸਿਫਤ ਸਲਾਹ ਤਾਂ ਹੋਣੀ ਹੈ, ਗੁਰ ਕੈ ਸ਼ਬਦ ਸੰਤੋਖ, ਜੇ ਗੁਰੂ ਦੇ ਸ਼ਬਦ ਰਾਹੀਂ ਸੰਤੋਖ ਰੂਪੀ ਗੁਣ ਅੰਦਰ ਆ ਜਾਏ। ਇੱਥੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਭਾਵ ਸ਼ਬਦ ਦੇ ਰਾਹੀਂ, ਗੁਰੂ ਰੂਪੀ ਸ਼ਬਦ ਦੇ ਲੜ ਲੱਗ ਕੇ, ਗੁਰੂ ਦੇ ਗਿਆਨ ਦੇ ਲੜ ਲੱਗ ਕੇ, ਗਿਆਨ ਅਨੁਸਾਰ ਇਸ ਗੁਣ ਦੀ ਕਮਾਈ ਹੋਣੀ ਹੈ ਸੰਤੋਖ ਦੀ। ਜੋ ਦੀਸੈ ਸੋ ਚਲਸੀ, ਕੂੜਾ ਮੋਹ ਨਾ ਵੇਖ। ਫਿਰ ਬੰਦਾ ਜਦੋਂ ਗੁਰੂ ਦੀ ਕਿਰਪਾ ਨਾਲ ਸੰਤੋਖੀ ਸੁਭਾਅ ਹੋ ਗਿਆ, ਇਹ ਸੰਸਾਰ ਦਾ ਕੂੜਾ ਮੋਹ ਨਹੀਂ ਦੇਖਦਾ ਫਿਰਦਾ। ਫਿਰ ਦੁਨੀਆ ਦੀ ਕੋਠੀਆਂ ਬਣ ਗਈਆਂ, ਮੇਰੀ ਰਹਿ ਗਈਆਂ, ਦੂਜਾ ਗੱਡੀ ਲੈ ਗਿਆ, ਮੈਂ ਰਹਿ ਗਿਆ, ਦੂਜੇ ਨੂੰ ਇਹ ਸੁੱਖ ਹੋ ਗਿਆ, ਮੇਰੇ ਕੋਲ ਨਹੀਂ। ਇਹ ਫਿਰ ਸੰਸਾਰ ਨੂੰ ਦੇਖ ਕੇ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸੈ ਜੀਉ, ਫਰੀਦ ਜੀ ਦੀ ਹਦਾਇਤ ਮੁਤਾਬਕ ਫਿਰ ਬੰਦਾ ਜੀਵ ਨਹੀਂ ਤਰਸਾਂਦਾ ਫਿਰਦਾ ਪਰਾਈਆਂ ਚੋਪੜੀਆਂ ਦੇਖ ਕੇ, ਲੋਕਾਂ ਦੀਆਂ ਮੌਜਾਂ ਦੇਖ ਕੇ, ਤੇ ਉਹ ਗਲਤ ਕੰਮ ਕਰਨ ਪਿੱਛੇ ਨਹੀਂ ਟੁਰ ਪੈਂਦਾ, ਕਿਉਂਕਿ ਜਿਹੜੇ ਬੇਸੰਤੋਖੀ ਹੋ ਕੇ ਇਸ ਪਾਸੇ ਚੱਲਦੇ ਨੇ ਤੇ ਉਹਨਾਂ ਨੂੰ ਫਰੀਦ ਜੀ ਕਹਿੰਦੇ ਨੇ, ਫਰੀਦਾ ਰੁੱਖੀ ਸੁੱਕੀ ਖਾਏਗਾ, ਠੰਡਾ ਪਾਣੀ ਪੀਊ, ਦੇਖ ਪਰਾਈ ਚੋਪੜੀ ਨਾ ਤਰਸੈ ਜੀਉ। ਕਿਉਂ? ਫਰੀਦਾ ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਜਿਹੜੇ ਦੂਜਿਆਂ ਦੀ ਲਾਲਚ 'ਚ ਆ ਕੇ ਚੋਪੜੀਆਂ ਖਾਣ ਵਾਸਤੇ ਜਾਂ ਸੰਸਾਰੀ ਸੁੱਖਾਂ ਵਾਸਤੇ ਬੇਸੰਤੋਖੇ ਹੋ ਕੇ, ਨਿਰਦਈ ਹੋ ਕੇ ਜ਼ੁਲਮ ਸਿਤਮ ਸੰਸਾਰ ਦੇ ਕਰਦੇ ਨੇ ਆਪਣੀ ਖੁਦਗਰਜ਼ੀ ਦੇ ਕਾਰਨ, ਉਹਨਾਂ ਨੂੰ ਫਿਰ ਦੁੱਖ ਬੜੇ ਸਹਿਣੇ ਪੈਂਦੇ ਨੇ। ਘਣੇ ਸਹਿਣਗੇ ਦੁੱਖ, ਫਿਰ ਬੜੇ ਦੁੱਖ ਸਹਿਣੇ ਪੈਂਦੇ ਨੇ। ਇਸ ਲਈ ਭਈ ਸੰਤੋਖੀ ਸੁਭਾਅ ਇਹ ਆਤਮਿਕ ਸਾਡਾ ਗੁਣ ਹੈ, ਜੋ ਰੱਬੀ ਗੁਣ ਹੈ, ਸਾਡੇ ਅੰਦਰ ਹੋਣਾ ਚਾਹੀਦਾ ਹੈ। ਪਰ ਸਾਡੇ ਨੂੰ ਅਲੋਪ ਹੋ ਗਿਆ, ਕਿਉਂਕਿ ਅਸੀਂ ਨਾਮ ਬਾਣੀ ਤਿਆਗ ਦਿੱਤਾ, ਪਰਮਾਤਮਾ ਨੂੰ ਸਾਂਝ ਪਾਣੀ ਛੱਡ ਦਿੱਤੀ, ਸਰੀਰ ਨੂੰ ਆਪਣਾ ਆਪਾ ਸਮਝ ਕੇ ਫਿਰ ਸਰੀਰ ਜ਼ਰੂਰਤਾਂ ਹੀ ਅੱਗੇ ਆਈਆਂ, ਸਰੀਰ ਦੀਆਂ ਜ਼ਰੂਰਤਾਂ ਹੀ ਸਾਰੀਆਂ ਅੱਗੇ ਆਈਆਂ। ਜਦੋਂ ਇਹ ਸਮਝਿਆ ਹੀ ਨਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ, ਆਪਣਾ ਅਸਲ ਰੂਪ ਪਛਾਣਿਆ ਹੀ ਨਹੀਂ ਕਿ ਮੈਂ ਤੇ ਆਤਮਾ ਰੂਪ ਹਾਂ, ਉਹਦੀ ਤੇ ਕੋਈ ਲਾਲਚ ਨਹੀਂ, ਆਤਮਾ ਨੂੰ ਕਿਸੇ ਚੀਜ਼ ਦੀ ਕੋਈ ਭੁੱਖ ਨਹੀਂ ਹੈ। ਤੋ ਜੇ ਅਸੀਂ ਰੱਬੀ ਪਿਆਰ ਦੇ ਰੰਗ ਵਿੱਚ ਰੰਗੀਜ ਕੇ ਨਾਮ ਦੀ ਸਿਫਤ ਸਲਾਹ ਕਰੀਏ ਤੇ ਫਿਰ ਸੰਤੋਖ ਰੂਪੀ ਗੁਣ ਅੰਦਰ ਹੁੰਦਾ। ਸਾਧ ਮਿਲੈ ਸਾਧੂ ਜਨੈ, ਸੰਤੋਖ ਵਸੈ ਗੁਰ ਭਾਏ। ਇਹ ਦੇਖੋ ਜੀ, ਜਿਹੜਾ ਸਾਧੂ ਸੁਭਾਅ ਇਨਸਾਨ ਹੈ, ਖੁਦ ਸੰਤੋਖੀ ਹੈ, ਧਰਮੀ ਹੈ, ਉਸ ਨੂੰ ਕੋਈ ਧਰਮੀ ਮਿਲੇਗਾ ਨਾ, ਸਾਧ ਮਿਲੈ ਸਾਧੂ ਜਨੈ ਤੇ ਸੰਤੋਖ ਵਸੈ ਗੁਰ ਭਾਏ। ਗੁਰੂ ਦੇ ਪਿਆਰ ਦੀਆਂ ਗੱਲਾਂ ਹੁੰਦੀਆਂ ਨੇ ਫਿਰ, ਤੇ ਫਿਰ ਗੁਰੂ ਪਿਆਰ ਵਾਲੀਆਂ ਗੱਲਾਂ ਫਿਰ ਅੰਦਰ ਸੰਤੋਖ ਪੈਦਾ ਕਰਦੀਆਂ ਨੇ। ਲੋਭੀਆਂ ਕੋਲ ਜਾ ਕੇ ਬੈਠੋ ਤੇ ਲੋਭੀ ਲੋਭ ਹੀ ਸਿਖਾਉਂਦੇ ਨੇ। ਹਲਕਿਆ ਕੁੱਤਾ ਹੋਰ ਕੁੱਤੇ ਨੂੰ ਵੀ ਵੱਢ ਕੇ ਉਹਨਾਂ ਨੂੰ ਵੀ ਹਲਕ ਚਾੜ੍ਹਦਾ ਜਾ ਕੇ। ਇਸ ਤਰ੍ਹਾਂ ਇਹ ਲੋਭ ਵੀ ਇੱਕ ਹਲਕ ਹੈ, ਇਹ ਵੀ ਲੋਭ ਵੀ ਇੱਕ ਹਲਕ ਹੈ। ਇਹ ਹਲਕ ਜਿਹੜਾ ਜਿਹਨੂੰ ਚੜ੍ਹਿਆ ਨਾ, ਉਹ ਜਿਹੜਾ ਉਹਦੀ ਸੰਗਤ ਕਰਦਾ, ਉਸ ਨੂੰ ਵੀ ਇਹ ਹਲਕ ਚਾੜ੍ਹ ਦਿੰਦਾ ਲੋਭ ਲਾਲਚ ਦਾ, ਤੇ ਸੰਤੋਖ ਉਹਦੇ ਅੰਦਰ ਉੱਡ ਜਾਂਦਾ ਹੈ। ਪ੍ਰਭ ਮਿਲਣੈ ਕੀ ਇਹ ਨਿਸ਼ਾਨੀ, ਮਨ ਇੱਕੋ ਸੱਚਾ ਹੁਕਮ ਪਛਾਨੀ। ਪਰਮਾਤਮਾ ਦੇ ਮਿਲਾਪ ਦੀ ਇਹ ਨਿਸ਼ਾਨੀ ਹੈ ਵੀ ਕਿਸ ਨੂੰ ਪ੍ਰਭੂ ਦਾ ਮਿਲਾਪ ਹੋ ਗਿਆ ਹੈ, ਕਿਹਦਾ ਪ੍ਰਭੂ ਨੂੰ ਅਨੁਭਵ ਕਰ ਬੈਠਾ ਹੈ। ਮਨ ਇੱਕੋ ਸੱਚਾ ਹੁਕਮ ਪਛਾਨੀ। ਮਨ ਇੱਕੋ ਪਰਮਾਤਮਾ ਨੂੰ ਜੁੜ ਜਾਂਦਾ ਹੈ, ਉਹ ਰੱਬੀ ਸੱਚੇ ਹੁਕਮ ਦੀ ਪਹਿਚਾਣ ਹੋ ਜਾਂਦੀ ਹੈ, ਰੱਬੀ ਰਜ਼ਾ ਵਿੱਚ ਤੁਰਨ ਦੀ ਜਾਚ ਆ ਜਾਂਦੀ ਹੈ। ਸਹਿਜ ਸੰਤੋਖ ਸਦਾ ਤ੍ਰਿਪਤਾਸੇ। ਇਹੋ ਜਿਹੇ ਬੰਦੇ ਸੰਤੋਖੀ ਹੋਣ ਦੇ ਕਾਰਨ ਸਹਿਜ ਵਿੱਚ ਆ ਜਾਂਦੇ ਨੇ। ਜਿਨ੍ਹਾਂ ਦੇ ਅੰਦਰ ਸੰਤੋਖ ਨਹੀਂ, ਸਹਿਜ ਕਿੱਥੋਂ ਆਏਗਾ? ਉਹਨਾਂ ਦੇ ਲੋਭ ਲਾਲਚ ਦੌੜਾਈ ਫਿਰਦਾ ਹੈ, ਦਸੀਂ ਪਾਸੇ ਦੌੜਾਈ ਫਿਰਦਾ ਹੈ। ਸਹਿਜ ਸੰਤੋਖ ਸਦਾ ਤ੍ਰਿਪਤਾਸੇ, ਉਹ ਸੰਤੋਖੀ ਹੋਣ ਕਰਕੇ ਉਹਨਾਂ ਅੰਦਰ ਸਹਿਜ ਆ ਜਾਂਦਾ, ਇਸ ਲਈ ਸਦਾ ਤ੍ਰਿਪਤ ਰਹਿੰਦੇ ਨੇ। ਉਹ ਰੱਜੇ ਭੱਜੇ ਰਹਿੰਦੇ ਨੇ, ਟਿਕਾਉ ਵਿੱਚ ਰਹਿੰਦੇ ਨੇ। ਆਨੰਦ ਖਸਮ ਕੈ ਭਾਣਾ ਜੀਉ, ਉਹਨਾਂ ਨੂੰ ਆਨੰਦ ਆ ਸਦਾ, ਕਿਉਂਕਿ ਖਸਮ ਦੇ ਭਾਣੇ ਵੀ ਤੁਰਦੇ ਨੇ, ਕਿਉਂਕਿ ਖਸਮ ਦਾ ਭਾਣਾ ਉਹਨੇ ਪਛਾਣ ਲਿਆ। ਮਨ ਇੱਕੋ ਸੱਚਾ ਹੁਕਮ ਪਛਾਨੀ, ਹੁਕਮ ਪਛਾਣ ਲਿਆ, ਇਸ ਲਈ ਆਨੰਦ ਖਸਮ ਕੈ ਭਾਣਾ ਜੀਉ, ਉਹਨਾਂ ਨੂੰ ਆਨੰਦ ਹੈ। ਉਹ ਕਿਸ ਕਰਕੇ? ਕਿ ਖਸਮ ਨੂੰ ਉਹ ਭਾਉਂਦੇ ਨੇ ਔਰ ਖਸਮ ਦਾ ਭਾਣਾ ਉਹਨਾਂ ਨੂੰ ਭਾਉਂਦਾ ਹੈ। ਤੋ ਉਹ ਪ੍ਰਭੂ ਨਾਲ ਇੱਕਮਿਕਤਾ ਜਿਹੜੀ ਬਣ ਜਾਂਦੀ ਹੈ, ਜਿਹਦੇ ਕਾਰਨ ਉਹ ਸੱਚਾ ਸੁੱਖ ਜਿਹੜਾ ਹੈ ਪ੍ਰਾਪਤ ਕਰਦੇ ਨੇ। ਇਹ ਵਿਸ਼ਾ ਜਾਰੀ ਹੈ ਜੀ ਸੰਤੋਖ ਰੂਪੀ ਗੁਣ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।